ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਸਾਖੀ ਮੇਰੇ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਆ। ਕਹਿੰਦੇ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਦੀਵਾਨ ਸਜੇ ਨੇ, ਕੀਰਤਨ ਚੱਲ ਰਿਹਾ ਹੈ, ਕਥਾ ਵਿਚਾਰਾਂ ਹੋ ਰਹੀਆਂ ਨੇ ਤੇ ਕਹਿੰਦੇ ਚੱਲਦੇ ਸਮਾਗਮ ਦੇ ਵਿੱਚ ਇੱਕ ਬਜ਼ੁਰਗ ਮਾਈ ਉੱਚੀ ਉੱਚੀ ਰੋਂਦੀ ਹੋਈ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਪਹੁੰਚੀ। ਕਹਿੰਦੇ ਉਹ ਮਾਈ ਬੜਾ ਉੱਚੀ ਉੱਚੀ ਵਿਰਲਾਪ ਕਰ ਰਹੀ ਸੀ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਥਾ ਕੀਰਤਨ ਵਿੱਚ ਹੀ ਰੋਕ ਦਿੱਤਾ ਅਤੇ ਉਹ ਬਜ਼ੁਰਗ ਮਾਈ ਦੇ ਰੋਣ ਦਾ ਕਾਰਨ ਪੁੱਛਿਆ ਕਿ ਮਾਈ, ਤੁਹਾਨੂੰ ਕੀ ਦੁੱਖ ਤਕਲੀਫ ਆ, ਤੁਸੀਂ ਕਿਉਂ ਇੰਨਾ ਰੋ ਰਹੇ ਹੋ? ਤਾਂ ਕਹਿੰਦੇ ਉਹ ਮਾਈ ਨੇ ਹੱਥ ਜੋੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਅੱਗੇ ਇੱਕ ਅਰਦਾਸ ਬੇਨਤੀ ਲੈ ਕੇ ਆਈ ਹਾਂ, ਆਪਣੇ ਦਿਲ ਦਾ ਦਰਦ ਆਪ ਜੀ ਦੇ ਅੱਗੇ ਬਿਆਨ ਕਰਨ ਆਈ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਮਾਈ ਦੱਸੋ ਤੁਹਾਡੇ ਦਿਲ ਦਾ ਦੁੱਖ ਦਰਦ ਕੀ ਆ? ਮਾਈ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਇੱਕ ਪੁੱਤਰ ਭੰਗਾਣੀ ਦੀ ਜੰਗ ਦੇ ਵਿੱਚ ਸ਼ਹੀਦ ਹੋ ਗਿਆ, ਮੇਰਾ ਪਤੀ ਅਨੰਦਪੁਰ ਸਾਹਿਬ ਜੀ ਦੀ ਪਹਿਲੀ ਜੰਗ ਦੇ ਵਿੱਚ ਸ਼ਹੀਦ ਹੋਇਆ। ਕਹਿੰਦੇ ਜਦੋਂ ਮਾਈ ਨੇ ਇੰਜ ਕਿਹਾ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ, ਮਾਈ ਇਹਦੇ ਵਿੱਚ ਦੁੱਖ ਦੀ ਗੱਲ ਕਿਹੜੀ ਆ? ਇਹ ਤਾਂ ਤੇਰੇ ਲਈ ਮਾਣ ਕਰਨ ਵਾਲੀ ਗੱਲ ਆ ਕਿ ਤੂੰ ਇੱਕ ਸ਼ਹੀਦ ਪੁੱਤ ਦੀ ਮਾਂ ਏ, ਸ਼ਹੀਦ ਪਤੀ ਦੀ ਪਤਨੀ ਆ। ਤਾਂ ਕਹਿੰਦੇ ਅੱਗੋਂ ਬਜ਼ੁਰਗ ਮਾਈ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਇਸ ਗੱਲ ਦਾ ਮੈਨੂੰ ਪੂਰਾ ਮਾਣ ਆ ਕਿ ਮੈਂ ਸ਼ਹੀਦ ਪੁੱਤ ਦੀ ਮਾਂ ਆ, ਸ਼ਹੀਦ ਪਤੀ ਦੀ ਪਤਨੀ ਹਾਂ ਅਤੇ ਇਸ ਗੱਲ ਦੇ ਲਈ ਮੈਂ ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦੀ ਹਾਂ ਕਿ ਤੁਸੀਂ ਇਹ ਸੇਵਾ ਮੇਰੇ ਪਰਿਵਾਰ ਨੂੰ ਬਖਸ਼ੀ, ਪਰ ਮੇਰੇ ਦਿਲ ਦਾ ਦੁੱਖ ਦਰਦ ਕੁਝ ਹੋਰ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਮਾਈ ਤੁਸੀਂ ਖੁੱਲ੍ਹ ਕੇ ਸਾਰੀ ਗੱਲ ਦੱਸੋ। ਤਾਂ ਮਾਈ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਦੋ ਪੁੱਤਰ ਸਨ, ਇੱਕ ਤਾਂ ਸ਼ਹੀਦ ਹੋ ਗਿਆ ਪਰ ਇੱਕ ਬਿਮਾਰ ਮੰਜੇ ਤੇ ਲੰਮਾ ਪਿਆ ਹੈ। ਵੈਦ ਹਕੀਮਾਂ ਤੋਂ ਬਹੁਤ ਇਲਾਜ ਕਰਵਾਇਆ ਏ, ਪਰ ਵੈਦ ਹਕੀਮਾਂ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ ਇਹਦੇ ਦੁੱਖ ਦਾ ਕੋਈ ਇਲਾਜ ਨਹੀਂ ਆ, ਇਹ ਠੀਕ ਨਹੀਂ ਹੋ ਸਕਦਾ, ਇਹ ਕੁਝ ਦਿਨਾਂ ਦਾ ਮਹਿਮਾਨ ਆ, ਕੁਝ ਦਿਨਾਂ ਬਾਅਦ ਇਹ ਮਰ ਜਾਵੇਗਾ। ਕਹਿੰਦੇ ਕਲਗੀਧਰ ਪਾਤਸ਼ਾਹ ਜੀ ਨੇ ਮਾਈ ਦੇ ਮੂੰਹੋਂ ਜਦੋਂ ਇਹ ਗੱਲਾਂ ਸੁਣੀਆਂ ਤਾਂ ਮਨ ਦੇ ਵਿੱਚ ਸੋਚਿਆ ਵੀ ਹੋ ਸਕਦਾ ਮਾਈ ਆਪਣੇ ਬੱਚੇ ਦੀ ਤੰਦਰੁਸਤੀ ਦੀ ਅਰਦਾਸ ਕਰਨ ਆਈ ਆ। ਪਰ ਕਹਿੰਦੇ ਮਾਈ ਦੇ ਮੂੰਹੋਂ ਅਗਲਾ ਬਚਨ ਸੁਣ ਕੇ ਸਤਿਗੁਰ ਸੱਚੇ ਪਾਤਸ਼ਾਹ, ਸਾਰੀ ਸੰਗਤ ਹੈਰਾਨ ਹੋ ਗਈ। ਮਾਈ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੈਂ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਬਿਮਾਰੀ ਦੇ ਨਾਲ ਮਰ ਜਾਵੇ, ਮੈਂ ਤਾਂ ਚਾਹੁੰਦੀ ਹਾਂ ਕਿ ਮੇਰਾ ਪੁੱਤ ਮੇਰੇ ਪਹਿਲੇ ਪੁੱਤਰ ਵਾਂਗ, ਮੇਰੇ ਪਤੀ ਵਾਂਗ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਵੇ। ਇਸ ਕਰਕੇ ਮੈਂ ਬਹੁਤ ਦੁਖੀ ਹਾਂ। ਮੈਂ ਨਹੀਂ ਚਾਹੁੰਦੀ ਕਿ ਮੇਰੇ ਪੁੱਤਰ ਦਾ ਜੀਵਨ ਇੰਜ ਬਿਰਥਾ ਹੀ ਚਲਿਆ ਜਾਵੇ। ਸ਼ਹੀਦ ਹੋਵੇਗਾ ਤਾਂ ਉਹਦਾ ਜੀਵਨ ਲੇਖੇ ਲੱਗ ਜਾਵੇਗਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਮਾਂ ਦਾ ਦਿਲ ਦੇਖ ਕੇ, ਮਾਂ ਦੀ ਅਰਦਾਸ ਸੁਣ ਕੇ ਬੜਾ ਖੁਸ਼ ਹੋਏ ਅਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕਰ ਦਿੱਤੇ ਕਿ ਆ ਮਾਈ ਜਾ, ਤੇਰੇ ਪੁੱਤਰ ਨੂੰ ਕੁਝ ਨਹੀਂ ਹੋਵੇਗਾ, ਤੇਰਾ ਪੁੱਤਰ ਤੇਰੀ ਇੱਛਾ ਦੇ ਅਨੁਸਾਰ ਚਮਕੌਰ ਦੀ ਜੰਗ ਦੇ ਵਿੱਚ ਲੜਦਾ ਲੜਦਾ ਸ਼ਹੀਦ ਹੋਵੇਗਾ। ਕਹਿੰਦੇ ਮਾਈ ਇਹ ਬਚਨ ਝੋਲੀ ਦੇ ਵਿੱਚ ਪਵਾ ਕੇ ਆਪਣੇ ਘਰ ਨੂੰ ਚਲੀ ਗਈ। ਬੜੀ ਖੁਸ਼ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਬਚਨ ਕਰ ਦਿੱਤੇ ਆ, ਹੁਣ ਮੇਰੇ ਪੁੱਤਰ ਨੂੰ ਕੁਝ ਨਹੀਂ ਹੋਵੇਗਾ, ਮੇਰੇ ਪੁੱਤਰ ਦਾ ਜੀਵਨ ਲੇਖੇ ਲੱਗੇਗਾ। ਕਹਿੰਦੇ ਜਦ ਘਰ ਗਈ ਤਾਂ ਜਾ ਕੇ ਦੇਖਿਆ ਉਹਦਾ ਪੁੱਤਰ ਜਿਹਨੂੰ ਵੈਦਾਂ ਹਕੀਮਾਂ ਨੇ ਜਵਾਬ ਦੇ ਦਿੱਤਾ, ਜਿਹਨੇ ਕਈ ਦਿਨਾਂ ਤੋਂ ਕੁਝ ਵੀ ਖਾਧਾ ਪੀਤਾ ਨਹੀਂ, ਜਿਹਦੇ ਸਰੀਰ ਦੇ ਵਿੱਚ ਜਾਨ ਨਹੀਂ ਬਚੀ ਸੀ, ਉਹ ਮੰਜੇ ਦੇ ਉੱਪਰ ਉੱਠ ਕੇ ਬੈਠਾ ਹੈ ਅਤੇ ਮਾਂ ਨੂੰ ਦੇਖ ਕੇ ਕਹਿਣ ਲੱਗਾ, ਮਾਂ ਤੂੰ ਕਿੱਥੇ ਚਲੀ ਗਈ ਸਾਂ, ਮੈਂ ਕਦ ਦਾ ਤੇਰੀ ਉਡੀਕ ਕਰ ਰਿਹਾ ਹਾਂ, ਮੈਨੂੰ ਬਹੁਤ ਭੁੱਖ ਲੱਗੀ ਆ, ਜਲਦੀ ਦੇ ਨਾਲ ਮੈਨੂੰ ਕੁਝ ਖਾਣ ਨੂੰ ਦੇ ਦੇ। ਕਹਿੰਦੇ ਮਾਂ ਆਪਣੇ ਪੁੱਤਰ ਨੂੰ ਠੀਕ ਠਾਕ ਦੇਖ ਕੇ ਖੁਸ਼ ਹੋਈ, ਹੈਰਾਨ ਹੋਈ ਅਤੇ ਕਹਿਣ ਲੱਗੀ, ਪੁੱਤਰ ਮੈਂ ਤਾਂ ਤੈਨੂੰ ਮੰਜੇ ਤੇ ਲੰਮਾ ਪਿਆ ਛੱਡ ਕੇ ਗਈ ਸੀ ਅਤੇ ਤੇਰੇ ਤਾਂ ਸਰੀਰ ਦੇ ਵਿੱਚ ਜਾਨ ਹੀ ਨਹੀਂ ਸੀ, ਕਿੰਨੇ ਦਿਨ ਹੋ ਗਏ ਤੂੰ ਕੁਝ ਵੀ ਖਾਧਾ ਪੀਤਾ ਨਹੀਂ, ਅਚਾਨਕ ਤੂੰ ਐਵੇਂ ਤੰਦਰੁਸਤ ਇੰਨਾ ਠੀਕ ਠਾਕ ਕਿੰਜ ਹੋ ਗਿਆ? ਉਹ ਪੁੱਤਰ ਕਹਿਣ ਲੱਗਾ, ਮਾਂ ਜਦ ਤੁਸੀਂ ਘਰੋਂ ਬਾਹਰ ਗਏ ਤਾਂ ਕਲਗੀਧਰ ਪਾਤਸ਼ਾਹ ਇੱਥੇ ਆਏ ਸੀ, ਉਹ ਮੇਰੇ ਮੰਜੇ ਤੇ ਆਣ ਕੇ ਬੈਠੇ, ਮੇਰੇ ਸਿਰਹਾਣੇ ਬੈਠੇ ਅਤੇ ਮੇਰੇ ਸਿਰ ਦੇ ਉੱਤੇ ਹੱਥ ਫੇਰ ਕੇ ਕਹਿਣ ਲੱਗੇ, ਕਿਤੇ ਨਹੀਂ ਮਰਦਾ ਤੂੰ, ਰਾਜੀ ਆ, ਚੱਲ ਉੱਠ ਕੇ ਬੈਠ। ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਨੇ ਇੰਜ ਸਿਰ ਦੇ ਉੱਤੇ ਹੱਥ ਫੇਰ ਕੇ ਮੈਨੂੰ ਕਿਹਾ ਕਿ ਤੂੰ ਰਾਜੀ ਆ, ਉੱਠ ਕੇ ਬਹਿ, ਤਾਂ ਮੈਂ ਉੱਠ ਕੇ ਬਹਿ ਗਿਆ ਮਾਂ। ਮੈਨੂੰ ਲੱਗਾ ਮੇਰੇ ਸਰੀਰ ਦੇ ਵਿੱਚ ਜਿਵੇਂ ਜਾਨ ਆ ਗਈ। ਕਹਿੰਦੇ ਮਾਂ ਕਹਿਣ ਲੱਗੀ, ਨਹੀਂ ਪੁੱਤਰ ਤੈਨੂੰ ਭੁਲੇਖਾ ਪਿਆ, ਕਲਗੀਧਰ ਪਾਤਸ਼ਾਹ ਇੱਥੇ ਕਿੰਜ ਆ ਸਕਦੇ ਨੇ, ਮੈਂ ਤਾਂ ਖੁਦ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਗਈ ਸਾਂ। ਪੁੱਤਰ ਕਵੇ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਇੱਥੇ ਆਏ ਸੀ। ਕਹਿੰਦੇ ਮਾਈ ਅਤੇ ਪੁੱਤਰ ਦੋਵੇਂ ਹੀ ਸਮਝ ਗਏ ਗਏ ਕਿ ਸਤਿਗੁਰ ਸੱਚੇ ਪਾਤਸ਼ਾਹ ਬੈਠੇ ਕਿੱਥੇ ਨੇ, ਕਿਰਪਾ ਕਿੱਥੇ ਕਰ ਰਹੇ ਨੇ ਅਤੇ ਮੂੰਹੋਂ ਸ਼ੁਕਰ ਸ਼ੁਕਰ ਕਹਿਣ ਲੱਗੇ ਕਿ ਵਾਹਿਗੁਰੂ ਤੇਰਾ ਸ਼ੁਕਰ ਆ, ਤੇਰਾ ਸ਼ੁਕਰ ਆ। ਕਹਿੰਦੇ ਉਹ ਨੌਜਵਾਨ ਮੁੰਡਾ ਜੋ ਬਿਮਾਰ ਸੀ ਬਿਲਕੁਲ ਠੀਕ ਠਾਕ ਹੋ ਗਿਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਕੀਤੇ ਹੋਏ ਬਚਨਾਂ ਦੇ ਅਨੁਸਾਰ ਚਮਕੌਰ ਦੀ ਜੰਗ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸ਼ਹੀਦ ਹੋਇਆ।